ਹਾਂਜੀ ਦੋਸਤੋ, ਸੱਚ ਦੀ ਸਾਖੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਮੈਂ ਤੁਹਾਡਾ ਹੋਸਟ ਸੁਖਚੈਨ ਸਿੰਘ। ਸੋ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਹਬੋਰ ਦਾ ਇੱਕ ਪਿੰਡ ਏ। ਸੋ ਉੱਥੇ ਅੱਜ ਅਸੀਂ ਪਹੁੰਚੇ ਹਾਂ, ਇੱਕ ਗਰੀਬ ਪਰਿਵਾਰ, ਬਜ਼ੁਰਗ ਏ ਜਿਹੜੇ ਜਿਨ੍ਹਾਂ ਦੇ ਮਤਲਬ ਕਿ ਸਰੀਰ ਦੇ ਸੱਟ ਲੱਗੀ ਹੋਈ ਏ, ਕੰਮਕਾਰ ਕਰਨ ਦੇ ਕਾਬਲ ਨਹੀਂ ਹੈਗੇ, ਸੋ ਸਮਰੱਥ ਆ। ਸੋ ਉਹਨਾਂ ਨੂੰ ਅੱਜ ਸਾਡੇ ਆਪਣੇ ਸਾਡਾ ਘਰ ਬਿਰਧ ਆਸ਼ਰਮ ਜਿਹੜੇ ਸਾਡੇ ਬਾਬਾ ਜੀ ਨੇ, Baba Angrej Singh ਜੀ, ਸਾਡੀ ਪੂਰੀ ਟੀਮ ਜਿਹੜੀ ਉਹਨਾਂ ਨੂੰ ਲੈਣ ਆਈ ਹੋਈ ਏ। ਸੋ ਅਸੀਂ ਉਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ ਵੀ ਕੀ ਪ੍ਰੋਬਲਮ ਹੈ, ਕਿਸ ਗੱਲੋਂ ਜਿਹੜਾ ਉਹ ਇਲਾਜ ਨਹੀਂ ਕਰਵਾ ਸਕੇ। ਸੋ ਅੱਜ ਸਾਡੀ ਪੂਰੀ ਜਿਹੜੀ ਟੀਮ ਹੈ, ਸਾਡੇ ਜਿਹੜੇ ਆ ਆਪਣਾ ਘਰ ਬਿਰਧ ਆਸ਼ਰਮ ਦੇ ਜਿਹੜੇ ਸਾਡੇ ਮੁਖੀ ਨੇ, ਜਿਹੜੇ ਸਾਡੇ ਕਰਤਾ ਧਰਤਾ ਨੇ Baba Angrej Singh ਜੀ, ਉਹ ਨਾਲ ਆਏ ਹੋਏ ਨੇ। ਸੋ ਬੜੀ ਵੱਡੀ ਜਿਹੜੀ ਇੱਕ ਇਨਸਾਨੀਅਤ ਦੇ ਨਾਂ 'ਤੇ ਜਿਹੜੀ ਸੇਵਾ ਹੈ। ਸੋ ਅਸੀਂ ਅੱਜ ਜਿਹੜਾ ਲਗਭਗ 2.5-3 ਘੰਟੇ ਦਾ ਸਫ਼ਰ ਕਰਕੇ ਆਏ ਹਾਂ। ਸੋ ਸਾਨੂੰ ਇੱਥੋਂ ਫੋਨ ਗਿਆ ਸੀਗਾ ਵੀ ਇੱਥੇ ਇੱਕ ਮਰੀਜ਼ ਏ। ਸੋ ਆਪਾਂ ਕਰਦੇ ਹਾਂ ਬਾਬਾ ਜੀ ਨਾਲ ਗੱਲਬਾਤ ਵੀ ਇਹ ਕਿਹੜਾ ਪਿੰਡ ਏ ਤੇ ਆਪਾਂ ਨੂੰ ਇਹ ਕਦੋਂ ਕਾਲ ਗਈ ਸੀ। ਬਾਬਾ ਜੀ, ਸਭ ਤੋਂ ਪਹਿਲਾਂ ਤੁਹਾਡਾ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਸਾਰੀ ਸੰਗਤ ਨੂੰ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੰਗਤ ਨੂੰ ਵੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਆਪਾਂ ਕਿਹੜੇ ਪਿੰਡ ਆਏ ਹੋਏ ਆ ਜੀ?
ਇਹ ਜੀ ਕਰਮ ਪੱਟੀ ਹੈ ਜੀ।
ਅੱਛਾ ਜੀ, ਇਹ ਕਿਹੜਾ ਜ਼ਿਲ੍ਹਾ ਹੈ ਜੀ?
ਹਾਂਜੀ, ਇਹ ਜ਼ਿਲ੍ਹਾ ਇੱਥੇ ਫਾਜ਼ਿਲਕਾ ਜੀ, ਮੁਕਤਸਰ ਜ਼ਿਲ੍ਹਾ।
ਅੱਛਾ, ਮੁਕਤਸਰ ਜ਼ਿਲ੍ਹਾ ਜੀ।
ਮੁਕਤਸਰ ਜ਼ਿਲ੍ਹਾ, ਇਹ ਨੇੜੇ ਹਬੋਰ ਦੇ ਹੈ ਜੀ।
ਅੱਛਾ ਜੀ।
ਹਾਂਜੀ, ਜਮਾਂ।
ਇਹ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇੱਥੇ ਇੱਕ ਮਰੀਜ਼ ਜਿਹੜਾ?
ਇਹ ਜੀ ਸਾਨੂੰ ਇੱਥੇ ਨਾ ਜੀ ਆਪਣੇ ਸੇਵਾਦਾਰ ਆਏ ਸੀਗੇ ਜੀ, ਅਤੇ ਉਹਨਾਂ ਤੋਂ ਉਹਨਾਂ ਨੂੰ ਇਹ ਮਿਲੇ ਸੀਗੇ ਅਤੇ ਉਹਨਾਂ ਨੇ ਫਿਰ ਸਾਨੂੰ ਦੱਸੇ, ਉਹਨਾਂ ਤੋਂ ਨੰਬਰ ਲੈਣ ਕਰਕੇ ਇਹਨਾਂ ਨੇ ਸਾਨੂੰ ਫੋਨ ਕੀਤਾ।
ਅੱਛਾ ਜੀ।
ਕੱਲ੍ਹ ਇਹਨਾਂ ਨੇ ਕਾਲ ਕੀਤੀ ਸੀਗੀ।
ਅੱਛਾ ਜੀ। ਅੱਛਾ ਜੀ।
ਅਸੀਂ ਇਹਨਾਂ ਨੂੰ ਕੱਲ੍ਹ ਆਖਿਆ ਵੀ ਕੱਲ੍ਹ ਵਿਸਾਖੀ ਆ, ਕੱਲ੍ਹ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ।
ਅੱਛਾ ਜੀ। ਅੱਛਾ ਜੀ।
ਹਾਂਜੀ, ਅੱਜ ਅਸੀਂ ਇਹਨਾਂ ਨੂੰ ਲੈਣ ਵਾਸਤੇ ਪਹੁੰਚੇ।
ਆਪਾਂ ਇਹਨਾਂ ਨੂੰ ਹੁਣ ਲੈਣ ਆ ਗਏ ਹਾਂ।
ਹਾਂਜੀ, ਲੈਣ ਵਾਸਤੇ ਪਹੁੰਚੇ।
ਠੀਕ ਹੈ ਜੀ, ਮਤਲਬ ਕਿ ਕਾਫੀ ਆਪਾਂ ਲੰਮਾ ਸਫ਼ਰ ਤੈਅ ਕਰਕੇ ਆਏ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਬਾ ਜੀ। ਸੋ ਬਾਬਾ ਜੀ, ਜਿਹੜਾ ਇਹਨਾਂ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜਾਂ ਕਿੱਦਾਂ ਦੀ ਇਹਨਾਂ ਦੀ ਹਾਲਤ ਹੈ ਵੀ ਇਹਨਾਂ ਨੂੰ ਜ਼ਰੂਰਤ ਪਈ ਹੈ ਆਪਣੇ ਕੋਲ?
ਇਹਨਾਂ ਦੀ ਹਾਲਾਤ ਤਾਂ ਤੁਸੀਂ ਇਹਨਾਂ ਦੇ ਘਰ ਦੇ ਵੇਖ ਹੀ ਰਹੇ ਜੇ, ਬਹੁਤ ਮਾੜੇ ਨੇ।
ਹਾਂਜੀ ਹਾਂਜੀ।
ਇਹਨਾਂ ਦੇ ਇੱਕ ਬੇਟਾ, ਦੋ ਬੇਟੀਆਂ ਨੇ।
ਅੱਛਾ ਜੀ। ਅੱਛਾ ਜੀ।
ਬੇਟੀਆਂ ਜਿਹੜੀਆਂ ਨੇ ਉਹ ਮੈਰਿਜ ਨੇ। ਜਿਹੜਾ ਬੇਟਾ ਵੀ ਮੈਰਿਜ, ਉਹਦੇ ਦੋ ਬੱਚੇ ਨੇ, ਬੱਚੇ ਵੀ ਛੋਟੇ ਛੋਟੇ ਨੇ।
ਅੱਛਾ ਜੀ।
ਅਤੇ ਜਿਹੜਾ ਉਹਦਾ ਬੱਚਾ ਬੇਟਾ ਉਹ ਵੀ ਐਕਸੀਡੈਂਟ ਹੋਇਆ ਵਿਆ, ਉਹ ਵੀ ਜਾਣੀ ਕਿ ਕੰਮਕਾਰ ਪੂਰਾ ਨਹੀਂ ਕਰ ਸਕਦਾ ਪ੍ਰੋਪਰ।
ਅੱਛਾ ਜੀ। ਅੱਛਾ ਜੀ।
ਚਲੋ ਆਪਣੀ ਰੋਟੀ ਦਾ ਰੁਜ਼ਗਾਰ ਉਹਦਾ ਚੱਲਿਆ ਵਿਆ। ਇਸ ਕਰਕੇ ਗਰੀਬ ਅਨਾਥਾ ਹੋਣ ਕਰਕੇ ਇਹ ਆਪਣਾ ਇਲਾਜ ਨਹੀਂ ਕਰਵਾ ਸਕਦੇ।
ਅੱਛਾ ਜੀ।
ਅਤੇ ਆਪਾਂ ਨੂੰ ਚਲੋ ਜੀ ਕਾਲ ਗਈ, ਆਪਾਂ ਜੀ ਪਰਮਾਤਮਾ ਨੇ ਆਪਾਂ ਨੂੰ ਸੇਵਾ ਬਖਸ਼ੀ ਆ, ਆਪਾਂ ਉਹ ਸੇਵਾ ਕਰਨ ਵਾਸਤੇ ਇੱਥੇ ਪਹੁੰਚੇ ਹਾਂ ਜੀ, ਸੰਗਤ ਦੇ ਸਹਿਯੋਗ ਨਾਲ ਜੋ ਵੀ ਚੱਲ ਰਹੀ ਸੇਵਾ ਜੀ।
ਅੱਛਾ ਜੀ। ਠੀਕ ਹੈ ਜੀ। ਧੰਨਵਾਦ ਜੀ। ਸੋ ਆਪਾਂ ਕਰਦੇ ਹਾਂ ਮਰੀਜ਼ ਨਾਲ ਗੱਲ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਤੁਹਾਡਾ ਨਾਂ ਕੀ ਹੈ ਜੀ?
ਸੁਖਦੇਵ ਸਿੰਘ ਜੀ।
ਤੁਹਾਡੀ ਉਮਰ ਕਿੰਨੀ ਹੈ ਜੀ?
ਉਮਰ 57 ਸਾਲ ਜੀ।
57 ਸਾਲ। ਤੁਹਾਨੂੰ ਕੀ ਪ੍ਰੋਬਲਮ ਹੋਈ ਹੈ?
57 ਸਾਲ ਜੀ।
57 ਸਾਲ।
ਹਾਂਜੀ।
ਤੁਹਾਨੂੰ ਕੀ ਪ੍ਰੋਬਲਮ ਕੀ ਹੈ ਜੀ?
ਪ੍ਰੋਬਲਮ ਜੀ ਇੱਕ ਤਾਂ ਗੋਡਿਆਂ ਦੀ ਆ ਜੀ।
ਅੱਛਾ ਜੀ।
ਇੱਕ ਮੇਰੇ ਆ ਚੁਗਣਾ ਕਰੈਕ ਹੋਇਆ ਕਿ ਅਜੇ ਪਤਾ ਨਹੀਂ ਲੱਗਾ ਪੂਰਾ, ਇਲਾਜ ਨਹੀਂ ਹੋਇਆ।
ਅੱਛਾ ਜੀ। ਠੀਕ, ਇਲਾਜ ਨਹੀਂ ਹੋਇਆ ਜੀ। ਇਲਾਜ ਕਿਉਂ ਨਹੀਂ ਕਰਾ ਸਕੇ?
ਇਲਾਜ ਨਹੀਂ ਹੋਇਆ। ਇਲਾਜ ਬਸ ਗਰੀਬੀ ਕਾਰਨ ਹੀ ਘਰ ਘਰ।
ਅੱਛਾ ਜੀ, ਗਰੀਬੀ ਹੈ ਜੀ। ਹਾਂਜੀ, ਮਤਲਬ ਕਿ ਕਮਾਉਣ ਵਾਲਾ ਘਰੇ ਕੋਈ ਨਹੀਂ ਹੋਰ?
ਹਾਂਜੀ ਹਾਂਜੀ। ਕੋਈ ਨਹੀਂ ਜੀ ਹੋਰ।
ਹਾਂਜੀ।
ਹਾਂਜੀ।
ਬੱਚੇ ਕਿੰਨੇ ਆ ਤੁਹਾਡੇ ਜੀ?
ਬੱਚੇ ਤਿੰਨ ਆ ਜੀ।
ਅੱਛਾ ਜੀ, ਬੇਟੇ ਕਿੰਨੇ ਆ ਤੇ ਬੇਟੀਆਂ ਜੀ?
ਬੇਟੀ ਇੱਕ, ਬੇਟੀਆਂ ਦੋ ਆ ਜੀ, ਬੇਟਾ ਇੱਕ ਆ ਜੀ।
ਤੇ ਬੇਟਾ ਤੁਹਾਨੂੰ ਨਹੀਂ ਸਾਂਭ ਰਿਹਾ?
ਨਹੀਂ ਸਾਂਭਦਾ ਜੀ।
ਅੱਛਾ ਜੀ, ਫਿਰ ਵੀ ਤੁਹਾਨੂੰ ਕਿਉਂ?
ਬੇਟਾ ਸਾਂਭਣ ਦੇ ਕਾਰਨ, ਬੇਟਾ ਇਕੱਲਾ ਵਿਚਾਰਾ ਕੀ ਸਾਂਭ ਕੇ ਕਰੇ।
ਅੱਛਾ ਜੀ, ਠੀਕ ਆ ਜੀ।
ਹਾਂਜੀ।
ਤੁਹਾਨੂੰ ਕਿਉਂ ਫਿਰ ਵੀ ਤੁਹਾਨੂੰ ਕਿਉਂ ਇਹ ਲੋੜ ਪਈ ਹੈ ਬਾਬਾ ਜੀ ਨੂੰ ਕਾਲ ਕਰਨ ਦੀ?
ਮੈਂ ਹਾਂ, ਲੋੜ ਮੈਨੂੰ ਪਈ ਹੈ ਜੀ, ਮੇਰਾ ਕੋਈ ਐਡਾ ਨਹੀਂ ਮਤਲਬ।
ਇਲਾਜ ਨਹੀਂ ਹੋ ਰਿਹਾ ਜੀ।
ਹਾਂ, ਇਲਾਜ ਨਹੀਂ ਹੋ ਰਿਹਾ।
ਧੰਨਵਾਦ ਜੀ। ਸੋ ਇਹਨਾਂ ਦੇ ਇੱਥੇ ਬੇਟਾ ਵੀ ਖੜੇ ਨੇ, ਉਹਨਾਂ ਨਾਲ ਵੀ ਕਰਦੇ ਹਾਂ ਗੱਲ। ਵੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਵੀਰ ਜੀ ਤੁਹਾਡੇ ਜਿਹੜੇ ਫਾਦਰ ਸਾਹਿਬ ਨੇ, ਇਹ ਕਿੰਨੀ ਦੇਰ ਤੋਂ ਇਸ ਤਰ੍ਹਾਂ ਮਤਲਬ ਕਿ ਸੱਟ ਲੱਗੀ ਇਹਨਾਂ ਨੂੰ ਜੀ?
3-4 ਮਹੀਨੇ ਹੋ ਗਏ ਆ ਜੀ।
ਅੱਛਾ ਜੀ, ਤੇ ਹੁਣ ਇਹਨਾਂ ਨੂੰ ਕੀ ਪ੍ਰੋਬਲਮ ਹੈ?
ਹਾਂਜੀ। ਚੁਗਣੇ ਦੀ ਪ੍ਰੋਬਲਮ ਆ, ਬਾਬਾ ਕਰਨ ਤੁਰਦੇ ਆ ਜੀ।
ਅੱਛਾ ਜੀ, ਤੇ ਜਿਵੇਂ ਦੱਸ ਰਹੇ ਨੇ ਵੀ ਇਹਨਾਂ ਦਾ ਜਿਹੜਾ ਇਲਾਜ ਹੈ ਹੋਇਆ ਨਹੀਂ ਜੀ ਪੂਰਾ।
ਹਾਂਜੀ। ਇਲਾਜ ਕਰਾ ਨਹੀਂ ਸਕਿਆ ਜੀ ਮੈਂ। ਹੋ ਸਕਦਾ ਇਲਾਜ ਕੀ ਨਹੀਂ ਹੋ ਸਕਦਾ ਦੁਨੀਆ 'ਤੇ।
ਅੱਛਾ ਜੀ, ਓਕੇ ਓਕੇ।
ਹਾਂ, ਬਸ ਮੈਂ ਕਰਾ ਨਹੀਂ ਸਕਿਆ। ਮੇਰਾ ਐਕਸੀਡੈਂਟ ਹੋਇਆ 2 ਅਗਸਤ ਨੂੰ ਅਤੇ ਉਸ ਤੋਂ ਬਾਅਦ ਮੈਂ ਕਮਾਉਣ ਯੋਗ ਨਹੀਂ ਰਿਹਾ।
ਅੱਛਾ ਜੀ,
ਹੁਣ ਮੈਂ ਮਾੜਾ ਮੋਟਾ ਦਿਹਾੜੀ ਜਾਣ ਲੱਗਿਆ।
ਓਕੇ। ਤੁਹਾਡਾ ਆਪਦਾ ਵੀ ਐਕਸੀਡੈਂਟ ਹੋ ਗਿਆ ਸੀ?
ਹਾਂਜੀ। ਮੇਰਾ ਆਪਦਾ ਐਕਸੀਡੈਂਟ ਹੋਇਆ ਸੀਗਾ ਮੈਂ ਕਾਰ ਦਾ।
ਅੱਛਾ ਜੀ, ਅੱਛਾ ਅੱਛਾ ਅੱਛਾ,
ਹਾਂਜੀ। ਉਹ ਕਾਰ ਦੇ ਵਿੱਚ ਮੈਂ ਮਰਿਆ ਹੀ ਨਿਕਲਿਆ ਸਮਝੋ।
ਓਕੇ, ਠੀਕ ਆ।
ਹਾਂਜੀ, 6 ਦਿਨ ਬੇਹੋਸ਼ ਰਿਹਾ ਮੈਂ ਊਸ਼ਾ ਗੁਪਤਾ ਦੇ।
ਓਕੇ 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 okay,
ਉੱਥੋਂ ਫਿਰ ਉਹਨਾਂ ਨੇ ਬਸ ਹੋਸ਼ ਹੁਸ਼ ਆਈ ਮੈਨੂੰ, ਇਲਾਜ ਹੋਇਆ ਮਾੜਾ ਮੋਟਾ ਜਿੰਨਾ ਕੁ ਹੋ ਗਿਆ। ਅਤੇ ਹੁਣ ਮੈਂ ਦਿਹਾੜੀ ਜਾਂਦਾ, ਪਰ ਦੂਜੇ ਤੀਜੇ ਦਿਨ ਮੈਂ ਥੱਕ ਜਾਂਦਾ, ਮੈਨੂੰ ਛੁੱਟੀ ਮਾਰਨੀ ਪੈਂਦੀ ਆ।
ਠੀਕ ਹੈ, ਠੀਕ। ਓਕੇ ਓਕੇ ਓਕੇ।
ਹਾਂਜੀ।
ਵੀ ਤੁਹਾਡਾ ਆਪ ਦਾ ਖਰਚਾ ਹੀ ਚੱਲ ਰਿਹਾ ਮਸਾਂ ਹੀ,
ਘਰ ਦਾ ਹੀ ਚਲਾਉਣਾ ਪੈਣਾ ਜੀ, ਆਪਦਾ ਕੀ, ਘਰ ਦਾ ਹੀ ਮਸਾਂ।
ਘਰ ਦਾ ਖਰਚਾ ਹੀ। ਹਾਂਜੀ ਹਾਂਜੀ। ਵੀ ਤੁਸੀਂ ਫਾਦਰ ਸਾਹਿਬ ਦਾ ਇਲਾਜ ਜਿਹੜਾ ਨਹੀਂ ਕਰਾ ਸਕਦੇ ਹੈ, ਔਖਾ, ਤਾਂ ਤੁਸੀਂ ਸਾਡੇ ਬਾਬਾ ਜੀ ਨੂੰ ਆਪਣੇ ਇਹਨਾਂ ਨੂੰ ਕਾਲ ਕੀਤੀ ਹੈ ਜੀ।
ਹਾਂਜੀ, ਮੁਸ਼ਕਿਲ ਨਾਲ ਚੱਲ ਰਿਹਾ। ਨਹੀਂ ਕਰਾ, ਹਾਂਜੀ, ਔਖਾ ਹੋਇਆ ਪਿਆ। ਹਾਂਜੀ, ਇਲਾਜ ਕਰਾਉਣ ਨੂੰ ਜੀਅ ਕਰਦਾ ਮੇਰਾ, ਪਰ ਕੋਲੇ ਕੁਛ ਹੈ ਨਹੀਂ ਗਾ, ਮਜਬੂਰੀ ਹੋ ਗਈ ਹੈ ਜੀ।
ਮਜਬੂਰੀ ਹੋ ਗਈ ਹੈ। ਠੀਕ ਹੈ ਜੀ। ਚਲੋ ਬਾਬਾ ਜੀ ਸਾਡੇ ਬਹੁਤ ਵਧੀਆ ਸਤਿਕਾਰਯੋਗ ਨੇ, ਬਹੁਤ ਸੋਹਣਾ ਇਹ ਆਸ਼ਰਮ ਚਲਾ ਰਹੇ ਨੇ।
ਹਾਂਜੀ।
ਪਰਮਾਤਮਾ ਕਿਰਪਾ ਕਰੇ ਵੀ ਜਲਦੀ ਠੀਕ ਹੋ ਕੇ ਘਰ ਆਉਣ। ਸੋ ਤੁਹਾਡੇ ਮੰਮੀ ਜੀ ਵੀ ਹੈਗੇ ਨੇ?
ਹਾਂਜੀ।
ਅੱਛਾ ਜੀ, ਤੁਹਾਡੇ ਮਾਤਾ ਜੀ ਨੇ? ਹਾਂਜੀ, ਕਰਦੇ ਹਾਂ ਗੱਲਬਾਤ ਦੋਸਤੋ, ਤੁਹਾਨੂੰ ਘਰ ਦੇ ਹਾਲਾਤ ਵੀ ਦਿਖਾ ਦਿੰਦੇ ਹਾਂ ਵੀਰ ਦੇ। ਵੇਖੋ, ਦੋਨਾਂ ਪਿਓ ਪੁੱਤਰ ਜਿਹੜੇ ਸੀ, ਦੋਨਾਂ ਦਾ ਹੀ ਐਕਸੀਡੈਂਟ ਹੋ ਕੇ ਸੱਟ ਲੱਗ ਗਈ ਏ। ਵੀਰ ਨੌਜਵਾਨ ਏ, ਮੈਰਿਜ ਏ, ਸ਼ਾਦੀ ਹੋਈ ਏ, ਦੋ ਬੱਚੇ ਨੇ। ਵੀਰ ਕਹਿੰਦਾ ਵੀ ਮੈਂ ਕੰਮ ਤੇ ਜਾਣਾ, ਜਾਣ ਤੋਂ ਬਾਅਦ ਮੈਂ 2 ਦਿਨ ਹੀ ਕੰਮ ਕਰਦਾ ਅਤੇ ਥੱਕ ਜਾਂਦਾ, ਇਸ ਕਰਕੇ ਮੈਨੂੰ ਫਿਰ 2 ਦਿਨ ਆਰਾਮ ਕਰਨਾ ਪੈਂਦਾ। ਜਿਹੜਾ ਉਹਦੇ ਨਾਲ ਇਹਨਾਂ ਨੂੰ ਆਪਣਾ ਮਜ਼ਦੂਰੀ ਮਿਲਦੀ, ਉਹਦੇ ਨਾਲ ਇਹਨਾਂ ਦੇ ਬੱਚਿਆਂ ਦਾ, ਤੁਹਾਨੂੰ ਪਤਾ ਮਹਿੰਗਾਈ ਦਾ ਟਾਈਮ ਹੈ, ਰੋਟੀ ਪਾਣੀ ਮੁਸ਼ਕਲ ਹੋ ਜਾਂਦਾ, ਇਸ ਕਰਕੇ ਜਿਹੜੇ ਆਪਦੇ ਪਿਤਾ ਜੀ ਦਾ ਇਲਾਜ ਨਹੀਂ ਕਰਵਾ ਸਕਦੇ। ਸੋ ਇਸ ਕਰਕੇ ਇਹਨਾਂ ਨੇ ਸਾਡੇ ਬਾਬਾ ਜੀ ਆਪਣਾ ਘਰ ਬਿਰਧ ਆਸ਼ਰਮ ਜਿਹੜੇ ਸਾਡੇ ਬਾਬਾ ਅੰਗਰੇਜ਼ ਸਿੰਘ ਜੀ, ਉਹਨਾਂ ਨੂੰ ਫੋਨ 'ਤੇ ਦੱਸਿਆ। ਸੋ ਅਸੀਂ ਅੱਜ ਮਰੀਜ਼ ਨੂੰ ਲੈਣ ਆਏ ਹਾਂ। ਸੋ ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਬਜ਼ੁਰਗਾਂ ਨੂੰ ਕੀ ਗੱਲ ਹੋਈ ਜੀ?
ਵੀ ਐਂ ਹੀ ਆ, ਡਿੱਗ ਡੁੱਗ ਪਏ ਆ।
ਅੱਛਾ ਜੀ, ਅੱਛਾ ਜੀ।
ਹਾਂਜੀ, ਬਿਮਾਰ ਰਹਿੰਦੇ ਆ।
ਇਲਾਜ ਕਰਾਉਣ 'ਚ ਪ੍ਰੋਬਲਮ ਰਹੀ ਹੈ ਜੀ?
ਹਾਂਜੀ। ਰਹਿਣੀ ਆ, ਪ੍ਰੋਬਲਮ ਤਾਂ ਰਹਿਣੀ ਆ।
ਠੀਕ ਠੀਕ ਹੈ ਜੀ।
ਜਦੋਂ ਬੇਟੇ ਦਾ ਐਕਸੀਡੈਂਟ ਹੋ ਗਿਆ, ਉਸ ਤੋਂ ਬਾਅਦ ਨਹੀਂ ਕੁਝ ਹੋ ਸਕਦਾ।
ਅੱਛਾ ਜੀ, ਬੇਟੇ ਦਾ ਐਕਸੀਡੈਂਟ ਹੋ ਗਿਆ, ਫਿਰ ਬੇਟੇ ਵੱਲੇ ਪੈਸੇ ਲੱਗ ਗਏ ਜੀ।
ਹਾਂਜੀ ਹਾਂਜੀ, ਉਹਦੇ ਵੱਲ ਹੀ ਲੱਗੇ ਪੈਸੇ।
ਹੋਰ ਕੋਈ ਰੁਜ਼ਗਾਰ ਨਹੀਂ ਹੈਗਾ ਜੀ?
ਕੋਈ ਨਹੀਂ ਜੀ, ਇਹੀ ਆ, ਕੁਛ ਨਹੀਂ ਗਾ, ਬਸ ਮਾੜਾ ਮੋਟਾ।
ਕੋਈ ਖੇਤੀਬਾੜੀ, ਕੋਈ ਹੋਰ, ਕੋਈ ਪਸ਼ੂ ਡੰਗਰ?
ਨਾ ਨਾ, ਕੋਈ ਨਹੀਂ ਹੈਗਾ।
ਅੱਛਾ ਜੀ, ਬਸ ਮਿਹਨਤ ਮਜ਼ਦੂਰੀ ਕਰਦੇ।
ਹਾਂਜੀ, ਮਿਹਨਤੀ ਆ ਬਸ ਜੀ।
ਹਾਂਜੀ, ਠੀਕ ਆ ਜੀ।
ਹਾਂਜੀ।
ਸੋ ਵੇਖੋ ਦੋਸਤੋ, ਤੁਸੀਂ ਹਾਲਾਤ ਵੇਖੋ ਘਰ ਦੇ ਵੀ ਘਰ ਨਵਾਂ ਪਾਇਆ, ਬਾਅਦ ਦੇ ਵਿੱਚ ਇਹਨੂੰ ਰਿਪੇਅਰ ਵੀ ਨਹੀਂ ਕੀਤਾ ਗਿਆ। ਸੱਟ ਲੱਗ ਗਈ ਫਾਦਰ ਸਾਹਿਬ ਨੂੰ, ਬੇਟੇ ਨੂੰ ਸੱਟ ਲੱਗ ਗਈ। ਸੋ ਤੁਸੀਂ ਆ ਦੇਖੋ ਪੂਰਾ ਆਹ ਦੋਸਤੋ, ਮਤਲਬ ਕਿ ਘਰ ਦੇਖੋ, ਆ ਅੰਦਰੋਂ ਵੀ ਜਿਹੜਾ ਘਰ ਜਿਹੜਾ ਅਨਪਲਸਤਰ ਹੈ। ਸੋ ਇੱਦਾਂ ਦੇ ਹਾਲਾਤ ਨੇ ਸਾਡੇ punjab ਦੇ, ਸਾਡੇ ਸਮਾਜ ਦੇ। ਸੋ ਜਿਹੜੇ ਕੰਮ ਸਾਡੇ ਸੰਸਥਾ ਨੂੰ, ਆਪਣੇ ਸਾਡੇ ਪ੍ਰਸ਼ਾਸਨ ਨੂੰ, ਸਾਡੀ ਗੌਰਮੈਂਟ ਨੂੰ ਚਾਹੀਦਾ ਸੀਗਾ ਵੀ ਇਹਨਾਂ ਦੇ ਜਿਹੜੇ ਇਲਾਜ ਨੇ ਉਹ ਕੀਤੇ ਜਾਂਦੇ। ਸੋ ਇਹਨਾਂ ਦੀ ਜਿਹੜੀ ਪੈਨਸ਼ਨ ਹੈ ਜਾਂ ਇਹਨਾਂ ਨੂੰ ਆਰਥਿਕ ਮਾਲੀ ਮਦਦ ਹੈ ਉਹ ਦਿੱਤੀ ਜਾਂਦੀ, ਜਿਹਦੇ ਨਾਲ ਇਹ ਆਪਦੇ ਪਰਿਵਾਰ ਦਾ ਗੁਜ਼ਾਰਾ ਵੀ ਕਰ ਲੈਂਦੇ, ਸੋ ਆਪਦਾ ਇਲਾਜ ਵੀ ਕਰਾ ਲੈਂਦੇ। ਸੋ ਉਹ ਨਹੀਂ ਹੋ ਪਾਇਆ। ਸੋ ਸਾਡੀਆਂ ਸਰਕਾਰਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਕੋਲੇ ਵੀ ਇੰਨੇ ਕੰਮ ਨੇ, ਸੋ ਉਹ ਵੀ ਨਹੀਂ ਕਰ ਸਕਦੇ। ਸੋ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ ਉਹ ਉਹਨਾਂ ਨੇ ਹੁਣ ਬੀੜਾ ਚੁੱਕਿਆ। ਜਿਵੇਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਆਪਣਾ ਘਰ ਬਿਰਧ ਆਸ਼ਰਮ ਸਾਡੇ Baba Angrej Singh ji, ਸੋ ਉਹਨਾਂ ਨੇ ਪਹਿਲਾਂ ਹੀ ਆਲਰੇਡੀ ਉਹਨਾਂ ਦੇ ਕੋਲੇ ਬਹੁਤ ਸਾਰੇ ਮਰੀਜ਼ ਨੇ, ਬਟ ਉਹ ਹੌਲੀ ਹੌਲੀ ਜਿਹੜਾ ਮਤਲਬ ਕਿ ਆਸ਼ਰਮ ਵੱਡਾ ਹੋ ਰਿਹਾ, ਸੋ ਮਰੀਜ਼ਾਂ ਦੀ ਗਿਣਤੀ ਵੀ ਵਧੇਗੀ। ਸੋ ਬਾਬਾ ਜੀ ਅੱਜ ਅਸੀਂ ਇਹ ਸਾਰੀ ਪੂਰੀ ਟੀਮ ਇਹ ਪੇਸ਼ੈਂਟ ਨੂੰ ਲੈਣ ਆਏ ਹਾਂ, ਸੋ ਅਸੀਂ ਲੈ ਕੇ ਜਾਵਾਂਗੇ। ਸੋ ਲਾਸਟ ਦੇ ਵਿੱਚ ਆਪਾਂ ਬਾਬਾ ਜੀ ਨੂੰ ਇਹ ਇੱਕ ਦੋ ਸਵਾਲ ਜ਼ਰੂਰ ਪੁੱਛਣੇ ਆ। ਸੋ ਬਾਬਾ ਜੀ ਇੱਕ ਤੁਸੀਂ ਇਹ ਦੱਸਿਓ ਵੀ ਜਿਵੇਂ ਕੋਈ ਵਾਰੀ ਕਈ ਬੰਦੇ ਮੈਸੇਜ ਕਰ ਦਿੰਦੇ ਨੇ ਵੀ ਬਹੁਤ ਬੰਦਿਆਂ ਨੇ ਤਾਂ ਕਾਰੋਬਾਰ ਚਲਾਇਆ ਹੋਇਆ ਜੀ, ਦੋ ਚਾਰ ਬੰਦੇ ਲੈ ਗਏ ਜੀ ਛੱਡ ਤੇ ਲੋਕਾਂ ਕੋਲੋਂ ਪੈਸੇ ਲੈ ਲਏ, ਕੋਈ ਇੱਦਾਂ ਦਾ ਸਿਸਟਮ ਤਾਂ ਨਹੀਂ ਆਪਣਾ ਹੈ ਜੀ?
ਸਰਕਾਰ, ਅਸੀਂ ਤਾਂ ਜੀ ਜਿਹੜਾ ਵੀ ਮਰੀਜ਼ ਲੈ ਕੇ ਜਾਂਦੇ ਹਾਂ ਉਹਦਾ ਪ੍ਰੋਪਰ ਇਲਾਜ ਕਰਾਉਂਦੇ ਹਾਂ।
ਜੀ ਜੀ ਜੀ,
ਜਦੋਂ ਇਲਾਜ ਹੋ ਜਾਂਦਾ ਉਹਦੀ ਅਸੀਂ ਵੀਡੀਓ ਬਣਾ ਕੇ ਹੀ ਜ਼ਿਆਦਾਤਰ ਭੇਜਦੇ ਹਾਂ।
ਠੀਕ ਹੈ ਜੀ,
ਜਿਨ੍ਹਾਂ ਦੀ ਅਸੀਂ ਵੀਡੀਓ ਨਹੀਂ ਭੇਜਦੇ ਉਹ ਸਾਡੇ ਕੋਲ ਹੀ ਮਰੀਜ਼ ਹੋਊਗਾ, ਜਦੋਂ ਮਰਜ਼ੀ ਵੇਖ ਸਕਦਾ ਕੋਈ ਵੀ ਜੀ। ਉੱਥੇ ਅਸਲ ਤਾਂ ਜੀ ਗਰਾਊਂਡ ਲੈਵਲ 'ਤੇ ਆਣ ਕੇ ਤੁਸੀਂ ਉੱਥੇ ਵੇਖੋ ਫੇਰ ਹੀ ਪਤਾ ਲੱਗਦਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਕੱਲਾ ਗੱਲਾਂ ਨਾਲ ਤਾਂ ਸਾਰਾ ਕੁਛ ਹੀ ਹੋਈ ਜਾਂਦਾ ਜੀ, ਕੋਈ ਨਹੀਂ ਛੱਡਦਾ ਜੀ।
ਹਾਂਜੀ ਹਾਂਜੀ ਹਾਂਜੀ,
ਅੱਜ ਕੱਲ੍ਹ ਰਾਜੇ ਨੂੰ ਨਹੀਂ ਛੱਡਦਾ ਕੋਈ, ਚੰਗੇ ਕੰਮ ਵਾਲੇ ਨੂੰ ਤਾਂ ਜਮਾਂ ਹੀ ਨਹੀਂ ਕੋਈ ਛੱਡਦਾ।
ਬਿਲਕੁਲ ਜੀ,
ਹਾਂਜੀ, ਪਿੰਡ 'ਚ ਵੇਖ ਲਓ ਆਪਾਂ ਜੇ ਕੋਈ ਚੰਗਾ ਕੰਮ ਕਰ ਲਓ ਉਹਦੇ ਕੋਈ ਨਾਲ ਨਹੀਂ ਹੁੰਦਾ ਜੀ।
ਜੀ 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 ਜੀ,
ਹਾਂਜੀ, ਇਸੇ ਤਰ੍ਹਾਂ ਹੀ ਆ ਸੰਸਥਾ ਦਾ ਵੀ, ਸੰਸਥਾ ਚਲੋ ਜੀ ਚੰਗੀਆਂ ਵੀ ਨੇ, ਜੇਕਰ ਕੋਈ ਮਾੜਾ ਇੱਕ ਅੱਧਾ ਹੁੰਦਾ ਜੀ ਆਪਣੇ ਪਰਿਵਾਰ ਦੇ ਵਿੱਚ ਵੀ ਮੈਂਬਰ ਹੁੰਦਾ ਹੀ ਕੋਈ ਕੋਈ ਮਾੜਾ ਜੰਮ ਪੈਂਦਾ, ਕੋਈ ਹੋ ਜਾਂਦਾ ਜੀ।
ਹੁੰਦਾ ਹੀ ਹੈ ਜੀ, ਹਾਂਜੀ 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 ਹਾਂਜੀ,
ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਗੀਆਂ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ ਜਿੰਨਾ ਚਿਰ ਆਪਾਂ ਵੇਖਿਆ ਨਹੀਂ।
ਜੀ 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 ਜੀ। ਬਾਬਾ ਜੀ ਲਾਸਟ ਤੇ ਕੀ ਮੈਸੇਜ ਦਿਓਗੇ ਪੂਰੀ ਸੰਗਤ ਨੂੰ, ਪੂਰੇ ਵਰਲਡ ਨੂੰ ਜੀ?
ਪੂਰੀ ਸੰਗਤ ਨੂੰ ਅਸੀਂ ਤਾਂ ਇੱਕੋ ਹੀ ਮੈਸੇਜ ਦਿੰਦੇ ਹਾਂ ਜੀ, ਜਿੱਥੇ ਵੀ ਕਿਤੇ ਆਪਣੇ ਪਿੰਡ ਦੇ ਵਿੱਚ ਆਪਣੇ ਨੇੜੇ ਆਪਾਂ ਜਿਹਦਾ ਵੀ ਕਿਸੇ ਦਾ ਆਪਾਂ ਜਿੰਨਾ ਹੋ ਸਕੇ ਉਹਦਾ ਇਲਾਜ ਕਰਾਉਣਾ ਚਾਹੀਦਾ ਆਪਾਂ ਨੂੰ ਆਪ ਨੂੰ ਵੀ, ਆਪਣੇ ਪਿੰਡ ਲੈਵਲ 'ਤੇ ਵੀ, ਅਤੇ ਬਾਕੀ ਆਪਣੇ ਮਾਤਾ ਪਿਤਾ ਨੂੰ ਕਿਸੇ ਦਾ ਨਹੀਂ ਹੈਗਾ ਇਰਾਦਾ ਬੰਦ ਵੀ ਘਰੋਂ ਘੱਲੀਏ। ਇਹੋ ਜਿਹਾ ਜਦੋਂ ਗਰੀਬੀ ਆਉਂਦੀ ਆ ਉਹ ਫਿਰ ਬੱਚੇ ਵੀ ਕੀ ਕਰਨਗੇ ਜਦੋਂ ਆਪਣਾ ਨਹੀਂ ਕਾਰਜ ਚੱਲਦਾ। ਅਤੇ ਅਸੀਂ ਤਾਂ ਸਾਰੇ ਹੀ ਨਗਰਾਂ ਨੂੰ ਅਤੇ ਸਾਰੇ ਹੀ ਜਿੰਨੇ ਵੀ ਰਿਸ਼ਤੇਦਾਰ ਹੁੰਦਾ, ਚਾਹੇ ਕੋਈ ਸੱਜਣ ਦੋਸਤ ਆ, ਆਪਾਂ ਹੋਰ ਪਾਸੇ ਦਾਨ ਕਰਦੇ ਹਾਂ, ਆਪਾਂ ਨੂੰ ਇਸ ਤਰ੍ਹਾਂ ਦੇ ਪਰਿਵਾਰਾਂ 'ਤੇ ਉਹ ਜਿਹੜਾ ਦਾਨ ਲਾ ਦੇਣਾ ਚਾਹੀਦਾ।
ਓਕੇ,
ਉਹ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ ਜੀ, ਗਰੀਬ ਦਾ ਮੂੰਹ ਗੁਰੂ ਦੀ ਗੋਲਕ।
ਕਿਆ ਬਾਤ ਹੈ, ਕਿਆ ਬਾਤ।
ਅਤੇ ਉਸ ਤਰ੍ਹਾਂ ਹੀ ਗੁਰੂ ਦਾ ਗੋਲਕ ਅਸਲ ਇਸੇ ਨੂੰ ਹੀ ਗਿਣਿਆ ਜਾਂਦਾ, ਇਹੋ ਹੀ ਅਸਲ ਦਾਨ ਗਿਣਿਆ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ,
ਜਿੱਥੇ ਆਪਾਂ ਵਾਧੂ ਪਿਆ ਉੱਥੇ ਭਰਨ ਦਾ ਕੋਈ ਬੈਨੀਫਿਟ ਨਹੀਂ ਗਾ ਜੀ।
ਓਕੇ ਜੀ, ਧੰਨਵਾਦ ਬਾਬਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਆਪਣਾ ਘਰ ਬਿਰਧ ਆਸ਼ਰਮ ਦੇ ਮੁਖੀ Baba Angrej Singh ji. ਇਹ ਪਿੰਡ ਚੱਕ ਜਮੀਤ ਸਿੰਘ ਵਾਲਾ, ਮਿਸ਼ਰੀ ਵਾਲਾ ਵੀ ਕਹਿ ਦਿੰਦੇ, ਜ਼ਿਲ੍ਹਾ ਫਰੀਦਕੋਟ। ਸੋ ਇਹਨਾਂ ਨੇ ਬਹੁਤ ਵੱਡੀ ਗੱਲ ਦੱਸ ਦਿੱਤੀ ਏ ਕਿ ਜਿਹੜਾ ਗਰੀਬ ਦਾ ਮੂੰਹ ਏ ਗੁਰੂ ਦੀ ਗੋਲਕ ਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਬਚਨ ਕੀਤੇ ਸੀਗੇ। ਸੋ ਸਾਡਾ ਜਿਹੜਾ ਦਸਵੰਧ ਏ, ਸਾਨੂੰ ਕਈ ਵਾਰੀ ਪਤਾ ਹੀ ਨਹੀਂ ਹੁੰਦਾ ਅਸੀਂ ਦਸਵੰਧ ਦੇਣਾ ਕਿੱਥੇ ਆ। ਸੋ ਦਸਵੰਧ ਦੀ ਸਹੀ ਜਿਹੜੀ ਜ਼ਰੂਰਤ ਏ ਉਹ ਇਸ ਪਰਿਵਾਰ ਨੂੰ ਏ। ਸੋ ਇਸ ਨਗਰ ਦੇ ਜਿੰਨੇ ਵੀ ਪਤਵੰਤੇ ਸੱਜਣ ਨੇ ਜਾਂ ਜਿਹੜੇ ਇੱਥੋਂ ਦੇ NRI ਵੀਰ ਨੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਆਪਦੀ ਵੀਡੀਓ ਰਾਹੀਂ ਵੀ ਉਹ ਵੀ ਵੱਧ ਤੋਂ ਵੱਧ ਜਿਹੜੀ ਇਸ ਪਰਿਵਾਰ ਦੀ, ਚਲੋ ਇਹ ਇਹਨਾਂ ਦੇ ਬਜ਼ੁਰਗਾਂ ਨੂੰ ਤਾਂ ਬਾਬਾ ਜੀ ਲੈ ਚੱਲੇ ਆ। ਸੋ ਉੱਥੇ ਆਸ਼ਰਮ ਦੇ ਵਿੱਚ ਵੀ ਤੁਹਾਨੂੰ ਪਤਾ ਹੈ ਮੈਡੀਸਨ ਦੀ ਲੋੜ ਏ, ਉੱਥੇ ਲੰਗਰ ਪ੍ਰਸ਼ਾਦੇ ਦੀ ਲੋੜ ਏ, ਮਾਇਆ ਦੀ ਲੋੜ ਏ, ਵਰਕਰ ਨੇ, ਗੱਡੀਆਂ ਨੇ, ਸੇਵਾਦਾਰ ਨੇ, ਸੋ ਬੜਾ ਕੁਛ, ਬੜੇ ਖਰਚੇ ਆ। ਸੋ ਜਿਹੜੇ ਸੱਜਣ ਹੋਰ ਵੀ ਨੇ ਉਹ ਇਸ ਪਰਿਵਾਰ ਦੀ ਮਦਦ ਵੀ ਕਰ ਸਕਦੇ ਨੇ। ਸੋ ਜਿਨ੍ਹਾਂ ਨੇ ਫੰਡ ਦਾਨ ਜਾਂ ਉੱਥੇ ਸਾਡਾ ਆਸ਼ਰਮ ਜਿਹੜਾ ਬਾਬਾ ਜੀ ਦਾ ਆਪਣਾ ਘਰ ਬਿਰਧ ਆਸ਼ਰਮ ਤਿਆਰ ਹੋ ਰਿਹਾ, ਉਹਦੇ ਵਾਸਤੇ ਕੋਈ ਸੀਮਿੰਟ, ਕੋਈ ਆਪਣਾ ਬਜਰੀ, ਕੋਈ ਇੱਟਾਂ ਦੀ ਸੇਵਾ ਭੇਜਣੀ ਹੋਵੇ, ਸੋ ਅਸੀਂ ਬਾਬਾ ਜੀ ਦਾ ਨੰਬਰ ਪਾ ਦਿਆਂਗੇ। ਸੋ ਤੁਸੀਂ ਉਹਦੇ 'ਤੇ ਕਿਰਪਾ ਕਰਕੇ ਜ਼ਰੂਰ ਜਿਹੜਾ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਭੇਜਿਓ। ਸੋ ਤੁਹਾਡਾ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।